ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰ ਤੋਂ ਫਿਰ ਚੈਨਲ ਥਿੰਕਿੰਗ ਆਫ Punjab ਤੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਗੱਡੀ ਦਾ ਜਿਹੜਾ ਟਾਇਰ ਉਹ ਫਟਿਆ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਜਲਾਲਾਬਾਦ ਹਲਕੇ ਦੇ ਪੈਂਦੇ ਪਿੰਡ ਬਾਹਮਣੀ ਵਾਲੇ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਨਸ਼ੇ 'ਚ ਧੁੱਤ ਕਾਰ ਸਵਾਰਾਂ ਨੇ ਦੋ ਵੱਖ-ਵੱਖ ਥਾਵਾਂ ਤੇ ਐਕਸੀਡੈਂਟ ਕਰ ਕਾਰ ਭਜਾਉਣ ਦੇ ਆਰੋਪ ਲੱਗੇ ਆ ਅਤੇ ਪਿੰਡ ਵਾਸੀਆਂ ਨੇ ਮਗਰ ਜਾ ਕਾਬੂ ਕੀਤਾ ਇਹਨਾਂ ਨੂੰ। ਦੱਸ ਦਈਏ ਕਿ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਅ, ਜਿਹੜੇ ਹੈ ਗੱਡੀ ਦੇ ਟਾਇਰ ਦੇ ਪੂਰੇ ਪਰਖੱਚੇ ਉੱਡ ਚੁੱਕੇ ਹੈ। ਪਿੰਡ ਵਾਸੀਆਂ ਨੇ ਕੀ ਕਿਹਾ, ਉਹ ਸੁਣਦੇ ਆ।
ਇਹਨਾਂ ਦੇ ਫੋਨ ਕਿੰਨਾ ਕੋਲ ਨੇ? ਇਹਦਾ ਹੁਣ ਤਾਂ ਫੋਨ ਆਈ ਜਾਂਦਾ ਸੀਗਾ, ਤੇਰਾ ਫੋਨ ਆਈ ਜਾਂਦਾ ਸੀਗਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੇਰਾ ਨਾਮ ਬਲਕਾਰ ਸਿੰਘ ਹੈ, ਪਿੰਡ ਬਾਹਮਣੀ ਵਾਲੇ ਤੋਂ ਆ। ਅਸੀਂ ਸਾਨੂੰ ਜਿੱਦਾਂ ਇਨਫੋਰਮੇਸ਼ਨ ਮਿਲੀ ਵੀ ਐਕਸੀਡੈਂਟ ਹੋ ਗਿਆ ਤੁਹਾਡੇ ਪਿੰਡ ਦੇ ਕਿਸੇ ਵੀ ਇੱਕ ਬੱਚੇ ਦਾ ਤੇ ਇੱਕ ਲੇਡੀਜ਼ ਦਾ। ਇਹ ਜੋ ਗੱਡੀ ਨੇ ਐਕਸੀਡੈਂਟ ਕਰਕੇ ਮੁੰਡੇ ਜਾ ਰਹੇ ਸੀ, ਇਹਨਾਂ ਦਾ ਪਿੱਛਾ ਕਰ ਰਹੇ ਸੀ ਪਿੱਛੋਂ ਦੋ ਤਿੰਨ ਪਿੰਡਾਂ ਦੇ ਅ, ਲੋਕ, ਔਰ ਇਹਨਾਂ ਨੂੰ ਜਾ ਕੇ ਇਸ ਸੂਏ ਦੇ ਉੱਪਰ ਪਕੜਿਆ ਤੇ ਗੱਡੀ ਦੇ ਹਾਲਾਤਾਂ ਤੋਂ ਲੱਗਦਾ ਕਿ ਬਹੁਤ ਜ਼ਿਆਦਾ ਇਹ ਨਸ਼ੇ 'ਚ ਸਨ। ਔਰ ਮੇਰੀ ਗੱਲ ਹੋਈ ਆ ਹੁਣੇ ਬੱਚੇ ਦੇ ਫਾਦਰ ਨਾਲ, ਰਜਿੰਦਰਾ ਹਸਪੀਟਲ 'ਚ ਲੈ ਕੇ ਗਏ ਨੇ ਐਮਰਜੈਂਸੀ 'ਚ, ਤਾਂ ਕ- ਬੱਚੇ ਦੀ ਸਥਿਤੀ ਕਾਫੀ ਨਾਜ਼ੁਕ ਹਾਲਾਤ ਹਾਲਾਤ ਹੈਗੇ ਨੇ, ਉਹਦਾ ਸਿਟੀ ਸਕੈਨ ਕਰਾ ਰਹੇ ਨੇ ਤੇ ਬਾਕੀ ਵੇਖੋ ਵਾਹਿਗੁਰੂ ਦੀ ਕਿਰਪਾ ਹੋਵੇ।
ਕਿ ਕਿੰਨੀ ਉਮਰ ਦੱਸੀ ਜਾ ਰਹੀ ਹੈ ਬੱਚੇ ਦੀ?
ਹਰ ਬੱਚੇ ਦੀ ਉਮਰ ਚਾਰ ਪੰਜ ਸਾਲ ਹੀ ਦੱਸੀ ਜਾ ਰਹੀ ਹੈ ਜੀ, ਛੋਟਾ ਬੱਚਾ।
ਤੇ ਮੋਟਰਸਾਈਕਲ ਤੇ ਕਿੰਨੇ ਸਵਾਰ ਸੀ ਤੇ ਕਿੰਨਿਆਂ ਦੇ ਸੱਟਾਂ, ਕਿੰਨਿਆਂ ਨੂੰ ਰੈਫਰ ਕੀਤਾ?
ਮੋਟਰਸਾਈਕਲ ਦੋ ਅਲੱਗ-ਅਲੱਗ ਸੀਗੇ, ਇੱਕ ਤੇ ਇਹ ਸੀਗਾ ਬੱਚਾ ਤੇ ਇਹਦੀ ਮ- ਮਾਤਾ ਤੇ ਬੱਚੇ ਦਾ ਫਾਦਰ, ਔਰ ਦੂਸਰੇ ਬੱਚੇ ਦੇ ਇੱਕ ਲੇਡੀ ਤੇ ਇੱਕ ਦੂਸਰੇ ਮੋਟਰਸਾਈਕਲ ਦੇ ਇੱਕ ਲੇਡੀ ਤੇ ਇੱਕ ਬ- ਨਾਲ ਉਹਦੇ ਬੱਚਾ ਸੀਗਾ ਜਾਂ ਜਾਂ ਜੋ ਵੀ ਡਰਾਈਵ ਕਰ ਰਿਹਾ ਸੀਗਾ।
ਮਤਲਬ ਕਿ ਇੱਕੋ ਕਾਰ ਨੇ ਵੱਖ-ਵੱਖ ਦੋ ਥਾਵਾਂ ਤੇ ਐਕਸੀਡੈਂਟ ਕੀਤਾ
ਹਾਂ, ਇੱਕੋ ਕਾਰ ਨੇ, ਹੋ ਸਕਦਾ ਦੋ ਤਿੰਨ ਜਗ੍ਹਾ ਤੇ, ਬਾਕੀ ਦੋ ਜਗ੍ਹਾ ਤੇ ਤਾਂ ਕੀਤਾ ਹੀ ਆ ਜੀ। ਹਾਂਜੀ,
ਤੇ ਇਹ ਪਤਾ ਕਿਸ ਤਰ੍ਹਾਂ ਲੱਗਾ ਕਿ ਇਹ ਵਾਇਆ ਬੰਦੀ ਵਾਲਾ ਇਹ ਆ ਰਿਹਾ ਜੀ?
ਪਤਾ ਪਿੱਛੋਂ ਕੋਟੂ ਫੰਗੀਆਂ ਦੇ ਜਿਹੜੇ ਲੋਕ ਸਨ ਉਹ ਪਿੱਛਾ ਕਰ ਰਹੇ ਸਨ। ਉਸ ਤੋਂ ਬਾਅਦ ਘੁਰੀ ਵਾਲੇ ਮੋੜ ਤੇ ਕੋਈ ਘੁਰੀ ਵਾਲੇ ਮੁੰਡੇ ਸੀ, ਉਹ ਕਰ ਰਹੇ ਸਨ, ਅ, ਪਿੱਛਾ ਕਰ ਰਹੇ ਸਨ। ਇਸ ਤਰ੍ਹਾਂ ਹੀ ਸਾਨੂੰ ਪਤਾ ਚੱਲਿਆ ਜੀ।
ਸਰਪੰਚ ਸਾਹਿਬ, ਕੀ ਨਾਮ ਤੁਹਾਡਾ ਤੇ ਕਿਹੜੇ ਪਿੰਡ ਦੇ ਸਰਪੰਚ ਹੋ ਤੁਸੀਂ?
ਮੈਂ ਬਲਵੀਰ ਸਿੰਘ, ਸਰਪੰਚ ਪਿੰਡ ਬਾਹਮਣੀ ਵਾਲੇ ਦਾ ਜੀ।
ਅੱਜ ਜਿਹੜਾ ਐਕਸੀਡੈਂਟ ਹੋਇਆ ਹੈ, ਇਹਦੇ ਸੰਬੰਧ ਚ ਕੀ ਜਾਣਕਾਰੀ ਹੈ ਤੁਹਾਡੇ ਕੋਲ?
ਇਹ ਵੇਖੋ ਜੀ, ਮੈਂ ਤਾਂ ਘਰੇ ਸੀ ਤੇ ਕੋਟੂ ਫੰਗਿਆਂ ਦੇ ਕੋਲ ਸੁਣਨ ਚ ਆਇਆ ਵੀ ਉੱਥੇ ਇਹਨਾਂ ਨੇ ਗੱਡੀ ਮਾਰੀ, ਚਾਰ ਆਦਮੀ ਵਿੱਚ ਸੀ, ਨਸ਼ੇ ਨਾਲ ਧੁੱਤ, ਉਦੋਂ ਬਾਅਦ ਕਹਿੰਦੇ ਘੁਰੀ ਵਾਲੇ ਮੋੜ ਦੇ ਕੋਲ ਉੱਥੇ ਜਾ ਕੇ ਕਿਸੇ ਸੱਟ ਮਾਰੀ, ਵਿੱਚ ਵੱਜੀ ਗੱਡੀ ਇਹਨਾਂ ਦੇ।
ਮਤਲਬ ਕਿ ਦੋ ਥਾਵਾਂ ਤੇ ਐਕਸੀਡੈਂਟ ਕੀਤਾ ਇਹਨਾਂ ਨੇ।
ਦੋ ਥਾਵਾਂ ਤੇ ਐਕਸੀਡੈਂਟ ਹੋਇਆ। ਉਦੋਂ ਬਾਅਦ ਇਹਨਾਂ ਦੇ ਟਾਇਰ ਪੈਂਚਰ ਹੋ ਗਿਆ ਕਿ ਕੀ ਹੋਇਆ, ਪਟਾਕਾ ਵੱਜਿਆ। ਉਦੋਂ ਬਾਅਦ ਉਹ ਸਟਿੱਪਣੀ ਨਹੀਂ ਬਦਲੀ ਨਾ ਕੁਛ, ਉਸੇ ਰਿਮ ਤੇ ਭਜਾਈ ਫਿਰੇ ਆ। ਜਦੋਂ ਉੱਥੋਂ ਲਾਲਾ ਲਾ ਹੋਈ, ਬੰਦੇ ਭੱਜ ਗਏ, ਬੰਦਾ ਮਾਰ ਕੇ ਜਾਂ ਕਿਵੇਂ ਸੱਟ ਲਾ ਕੇ। ਇਹ ਫਿਰ ਘੁਰੀ ਵਾਲੇ ਮੁੰਡੇ ਲੱਗੇ ਇਹਨਾਂ ਦੇ ਮਗਰ, ਉਹ ਮੋਟਰਸਾਈਕਲ ਤੇ ਭਜਾਇਆ ਇੱਥੋਂ ਬਾਹਮਣੀ ਵਾਲੇ ਹੁੰਦੇ ਮਗਰ ਦੇ ਮਗਰ ਇੱਧਰ ਹੀ ਆਪਣੇ ਆ ਬੰਦੀ ਵਾਲੇ ਨਜ਼ਦੀਕ ਤੋਤੇ ਵਾਲੀ ਪੁਲ ਲੰਘੇ, ਅੱਗੇ ਅੱਧ ਚ ਵਿਚਕਾਰ ਜੇ ਬੰਦੀ ਵਾਲੇ ਤੇ ਤੋਤੇ ਵਾਲੀ ਪੁਲ ਜੇ, ਇਹਦੇ ਵਿਚਕਾਰ ਜੇ ਉੱਥੇ ਗੱਡੀ ਰੋਕ ਲਈ ਉਹਨਾਂ, ਫੜ ਲਿਆ ਅੱਗੋਂ ਦੀ।
ਕਿੰਨੇ ਬੰਦੇ ਸੀ ਇਹ?
ਚਾਰ ਬੰਦੇ ਦੱਸਦੇ ਪਏ ਨੇ ਕੁੜੀ ਵਾਲੇ ਮੁੰਡੇ, ਕਹਿੰਦੇ ਚਾਰ ਬੰਦੇ ਆ। ਇੱਕ ਬੰਦਾ ਜਿਹਦੇ ਕੋਲ ਕਾਪਾ ਸੀ ਉਹ ਤਾਂ ਲੈ ਕੇ ਭੱਜ ਗਿਆ, ਅੱਗੋਂ ਮਾਰਦਾ ਸੀ, ਨਹੀਂ ਫੜਿਆ ਗਿਆ। ਤੇ ਇੱਕ ਕੁਹਾੜਾ ਇਹਨਾਂ ਨੇ ਨਾਲ ਇੱਧਰ ਵਿੱਚ ਸਿੱਟਤਾ, ਦਾਰੂ ਦੀ ਬੋਤਲਾਂ ਸੀ ਉੱਪਰ ਵਿੱਚ ਕ- ਕਣਕ ਨੂੰ ਸਿੱਟ ਦਿੱਤੀਆਂ। ਨਸ਼ੇ ਨਾਲ ਪੂਰੇ ਚਾਰ ਹੀ ਧੁੱਤ ਸੀਗੇ ਤੇ ਉਹ ਇੱਕ ਦਾ ਫਰਾਰ ਹੋ ਗਿਆ ਤੇ ਤਿੰਨ ਅਸੀਂ ਇੱਥੇ ਫਿਰ ਐਸਓ ਸਾਹਿਬ ਨੂੰ ਫੋਨ ਕੀਤਾ, ਫਿਰ ਪੁਲਿਸ ਪਾਰਟੀ ਦੇ ਨਜ਼ਦੀਕ ਫਿਰਦੀ ਸੀ, ਫਿਰ ਉਹਨਾਂ ਨੂੰ ਫੋਨ ਲਾਇਆ, ਉਹ ਫੋਨ ਤੇ ਆਏ ਫਿਰ ਇੱਥੇ ਸਾਡੇ ਕੋਲ। ਉਹਨਾਂ ਬੰਦੇ ਉਹਨਾਂ ਦੇ ਅਸੀਂ ਹੈਂਡਓਵਰ ਕਰਤੇ ਆ, ਉਹ ਲੈ ਗਿਆ ਵੈਰੋਗਾ ਥਾਣੇ ਤੇ ਗੱਡੀ ਵੀ ਲੈ ਗਿਆ ਇੱਕ ਇੱਥੋਂ ਵੈਰੋਗਾ ਥਾਣੇ ਜੀ, ਉਹਨਾਂ ਦੇ ਹੈਂਡਓਵਰ ਕਰਤੀ।
ਇਹ ਕਿੱਥੋਂ ਦੇ ਦੱਸੇ ਜਾ ਰਹੇ ਜਿਨ੍ਹਾਂ ਨੇ ਐਕਸੀਡੈਂਟ ਕੀਤਾ ਜੀ?
ਇਹ ਕੋਈ ਕੋਈ ਜੀ ਖਿਲਚੀਆਂ ਵਾਲੇ ਤੇ ਦੱਸਦੇ ਤਾਂ ਇੱਥੇ ਸੀ, ਕੋਈ ਹੁਣ ਜਨਤਾ ਦੱਸਦੀ, ਕੋਈ ਆਪਣੇ ਘੁਰਕੇ ਦੀ ਵੀ ਹੈਗੇ ਆ। ਤੇ ਤਕਰੀਬਨ ਮੈਂ ਤਾਂ ਪੁੱਛਦਾ ਤਾਂ ਮੈਂ ਤਾਂ ਖਿਲਚੀਆਂ ਵਾਲੇ ਦੱਸਦੇ ਸੀ, ਸਾਰੇ ਖਿਲਚੀਆਂ ਦੇ ਹੈਗੇ ਆ। ਹਾਂਜੀ, ਖਿਲਚੇ ਪਿੰਡ।
ਮਤਲਬ ਕਿ ਕੋਈ ਪ੍ਰੋਪਰ ਜਾਣਕਾਰੀ ਨਹੀਂ ਹੈ ਕਿੱਥੋਂ ਦੇ ਰਹਿਣ ਵਾਲੇ?
ਨਹੀਂ ਜੀ, ਪ੍ਰੋਪਰ ਮੈਂ ਤਾਂ ਇਹਨਾਂ ਬੱਚ- ਮੁੰਡਿਆਂ ਨੂੰ ਵੇਖਿਆ ਵੀ ਨਹੀਂ ਕਦੇ, ਲੱਗਦੇ ਤਾਂ ਕੋਈ ਗੁੰਡਾ ਪਾਰਟੀ ਜੀ ਹੈਗੀ ਲੱਗਦੀ ਇਹੋ ਜੀ ਕੋਈ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹਨਾਂ ਦੇ ਕੋਈ ਹਾਲਾਤ ਬਾਰੇ ਪਤਾ ਹੈ ਕਿਸ ਤਰ੍ਹਾਂ ਦੇ?
ਉਹ ਹਾਲਾਤ, ਇੱਕ ਬੱਚਾ ਬਹੁਤ ਜ਼ਿਆਦਾ ਸੀਰੀਅਸ ਹੈ, ਉਹਨੂੰ ਇੱਥੋਂ ਪਹਿਲਾਂ ਜਲਾਲਾਬਾਦ ਲੈ ਗਏ ਨੇ, ਇੱਥੋਂ ਉਹ ਤੋਂ ਬਾਅਦ ਹੁਣ ਮੁਕਤਸਰ ਆ ਤੇ ਰਜਿੰਦਰਾ ਹਸਪੀਟਲ ਉੱਥੇ ਕਹਿੰਦੇ ਦਾਖਲ ਆ। ਕੋਈ ਹਾਲਾਤ ਤਾਂ ਜ਼ਿਆਦਾ ਸੀਰੀਅਸ, ਬਹੁਤ ਜ਼ਿਆਦਾ। ਡਾਕਟਰ ਸਾਹਿਬ ਨਾਲ ਕੋਈ ਗੱਲ ਹੋਈ ਸੀ ਪਿੰਡ ਵਿੱਚ ਕੀਤੀ, ਕਹਿੰਦੇ ਨਹੀਂ ਹਾਲਾਤ ਉਹਦੇ ਮਾੜੇ ਆ, ਅਜੇ ਕੋਈ ਚਾਂਸ ਨਹੀਂ ਉਹਦੇ ਬਚਣ ਦੇ।